ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਕਿਸਾਨ ਵੀਰੋ ਆਪਾਂ ਲੈ ਕੇ ਆਏ ਆ, ਪਿੰਡ ਇਹ ਆ ਗਿਆ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਰਾਮਪੁਰਾ ਫੂਲ। ਤੀਜੀ ਚੌਥੀ ਵੀਡੀਓ ਆਪਣੀ ਇਸ ਘਰੋਂ ਵੀਰ ਤੋਂ। ਨੌਜਵਾਨ ਵੀਰ ਆ, ਵਧੀਆ ਮਿਹਨਤੀ, ਤੇ ਵੀਰ ਕੋਲੇ ਸਾਰੇ ਤਰ੍ਹਾਂ ਦੇ ਤਕਰੀਬਨ ਪਸ਼ੂ ਆਉਂਦੇ ਆ। ਅੱਜ ਤੁਹਾਨੂੰ ਸਾਰੇ ਪਸ਼ੂਆਂ ਦੀ ਝਲਕ ਮਰਾ ਦਾਂਗੇ। ਮੱਝਾਂ ਵੀ ਬਹੁਤ ਚੰਗੀਆਂ ਖੜੀਆਂ, ਸੂਈਆਂ ਸਵਾਈਆਂ, ਤਿਆਰ ਦੁੱਧ ਵਾਲੀਆਂ ਮੱਝਾਂ। ਤੇ ਜਿਹੜੀ ਅੱਜ ਸੱਜਣੋ ਆਪਾਂ ਮੇਨ ਵੀਡੀਓ ਬਣਾਉਣੀ ਆ ਨਾ, ਉਹ ਆਪਾਂ ਮੱਝਾਂ ਵਰਗੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ, ਸਾਹੀਵਾਲ ਦੇ ਵਿੱਚ ਪੈਂਦੀਆਂ, ਪੂਰੀ ਚੰਗੀ ਬਰੀਡ ਵਾਲੀਆਂ। ਤੇ ਬਾਕੀ ਦੁੱਧ ਵੀ ਪ੍ਰੋਪਰ ਬਹੁਤ ਚੰਗਾ ਦੱਸਦਾ ਬਾਈ। ਸਾਰੀ ਡਿਟੇਲ ਆਪਾਂ ਲੈਂਦੇ ਆ ਤੇ ਗੱਲਬਾਤ ਤੁਹਾਡੀ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਗੱਲਬਾਤ ਕਰਾਉਂਦੇ ਆ। ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪੁੱਛ ਕੇ ਦੱਸਾਂਗੇ। ਤੇ ਜਿਹੜਾ ਵੀ ਪਸ਼ੂ ਤੁਹਾਡੇ ਫਿੱਟ ਹੋਇਆ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ ਤੇ ਬਣੇ ਰਹੋ ਵੀਡੀਓ ਦੇ ਨਾਲ, ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਗੁਰਜੀਤ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਠੀਕ ਆ ਬਾਈ, ਵਧੀਆ।
ਆਪਣਾ ਐਡਰੈਸ ਕਨਫਰਮ ਕਰੀ ਕਰਾਂਗੇ।
ਪਿੰਡ ਬਾਈ ਭਗਤਾ ਬਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਠੀਕ ਹੈ।
ਘਰ ਆਪਣਾ ਹੈ ਕੋਟਵਾਲੀ ਸੜਕ ਦੇ ਨੇੜੇ ਭਾਈ ਵੱਲੋਂ ਸਕੂਲ ਆ ਬਾਈ, ਮੇਨ ਚੌਂਕ ਤੋਂ ਕਿਲੋਮੀਟਰ ਦੇ।
ਭਾਈ ਬੈਲੋ ਸਕੂਲ ਆ ਗਿਆ ਨੇੜੇ, ਕੰਨਿਆ ਵਾਲਾ ਸਰਕਾਰੀ ਹਾਈ ਸਕੂਲ ਆ ਗਿਆ ਹੈ ਨਾ।
ਹਾਂ, ਸਰਕਾਰੀ ਸਕੂਲ ਆ। ਹਾਂ ਹਾਂ ਹਾਂ,
ਮੇਨ ਰੋਡ ਵੀਰ ਦੇ ਘਰ ਦੇ ਬਿਲਕੁਲ ਕੋਲ ਦੀ ਜਾਂਦਾ, ਜਿਹੜਾ ਭਗਤਾ ਤੋਂ ਵਾਇਆ ਬਾਘਾ ਪੁਰਾਣਾ ਮੋਗਾ, ਇਹ ਵੀਰ ਦੇ ਬਿਲਕੁਲ ਘਰ ਦੇ ਕੋਲ ਦੀ ਰੋਡ ਜਾਂਦਾ ਤੇ ਸੌਖਾ ਹੀ ਹੈ ਘਰ ਬਾਈ ਦਾ।
ਸਕੂਲ ਦੀ ਆ। ਹਾਂ ਹਾਂ, ਬਾਘਾ ਪੁਰਾਣਾ ਰੋਡ ਤੇ।
ਬਾਕੀ ਪੁਰਾਣੇ ਬੰਦੇ ਆ। ਤੇ ਗੁਰਜੀਤ, ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ ਵੀਰੇ?
ਆਪਣੇ ਕੋਲ ਵੀ ਦੋ ਨਗ ਆ ਬੈੜਾਂ ਦੇ, ਇੱਕ ਹਾਂ ਸਾਹੀਵਾਲ, ਇੱਕ ਕੱਚੀ ਆ।
ਦੋ ਨਗ ਸਾਹੀਵਾਲ ਵਿਖਾਉਣੇ ਆ ਹਨਾ। ਊਂ ਤਾਂ ਤਕਰੀਬਨ ਮੱਝਾਂ ਮੁੱਝਾਂ ਵੀ ਚੰਗੀਆਂ, ਹਾਂ ਹਰ ਹੁੰਦੀਆਂ, ਸਹੀ ਗੱਲ।
ਮੱਝਾਂ ਆਪਣੇ ਕੋਲੇ 8-9 ਬਈ ਹੁੰਦੀਆਂ ਹਰ ਵਕਤ, 5-6 ਗਾਈਆਂ ਹੁੰਦੀਆਂ ਬਈ ਆਪਣੇ ਕੋਲੇ।
ਤੇ ਹੁਣ ਵੀ ਜਾਣੀ ਕਿ ਜਿਹੜਾ ਵੀ ਮਰਜ਼ੀ ਭਰਾ ਜਦੋਂ ਮਰਜ਼ੀ ਆ ਕੇ, ਤੇ ਜਾਣੀ ਕਿ ਇੱਕ ਦੋ ਪਸ਼ੂ ਤਾਂ ਹਾਜ਼ਰ ਮਿਲਣਗੇ ਹੀ ਵਿਕਰੀ ਵਾਲੇ।
ਹੁਣ ਮੱਝਾਂ ਖੜੀਆਂ ਆਪਣੇ ਕੋਲੇ। ਹਾਂ ਬਈ, ਜਿਹੜਾ ਮਰਜ਼ੀ ਆ ਸਕਦਾ ਬਈ ਆਪਣੇ, ਮੱਝ ਹਾਜ਼ਰ ਮਿਲਣਗੇ ਬਈ।
ਠੀਕ ਹੈ।
ਹਾਂ ਹਾਂ ਬਈ।
ਤੇ ਫਿਰ ਜਿਹੜੀ ਅੱਜ ਆਪਾਂ ਵਹਿੜ ਵਿਖਾਉਣੀ ਹੈ ਵੀਰੇ, ਇਹਦੀ ਕੀ ਡਿਟੇਲ ਆ ਗੁਰਜੀਤ?
ਇਹਦੇ ਥੱਲੇ ਬਈ ਤੀਜਾ ਦਿਨ ਸੂਈ ਨੂੰ ਬੈੜ ਨੂੰ, ਮਗਰ ਬੱਚਾ, 18 ਕਿਲੋ ਬੌਲਾ ਤਿਆਰ ਆ ਹੁਣ ਬਾਈ।
ਤੀਜਾ ਦਿਨ ਸੂਈ ਨੂੰ ਆ। ਤੇ ਸੂਆ ਦੱਸ ਇਹ ਕਿੰਨਵਾਂ ਪਹਿਲਾਂ?
ਸੂਆ ਦੂਜਾ ਬਾਈ, ਦੂਜਾ।
ਸੂਆ ਦੂਜਾ, ਦੂਜਾ ਸੂਆ ਆ ਗਿਆ।
ਠੰਡੀ ਸੀਲ ਜਿਵੇਂ ਮਰਜ਼ੀ ਲਵਾ ਕੇ ਬੈਠੀ ਜਾਵੇ ਬਾਈ, ਪੂਰੀ ਠੰਡੀ ਮਿੱਠੀ ਪੂਰੀ,
ਤੇ ਠੰਡੀ ਮਿੱਠੀ ਦਾ ਬਾਈ ਕਹਿੰਦਾ ਵੀ ਪੂਰੀ ਆ ਤੇ ਚੰਗੀ ਆ। ਨਖਰਾ ਨੁਖਰਾ ਬਹੁਤ ਵਹਿੜ ਦਾ, ਤੇ ਖੋਲ ਲਿਆ, ਬਿਲਕੁਲ ਤਾਜ਼ੀ ਆ ਸੱਜਣੋ, ਆਵੇ ਸਾਫ਼ ਹੁੰਦੀ ਹੈ ਵਹਿੜ ਤੇ ਬਲੱਡ ਬਲੂਡ ਪਿੱਛੇ ਲੱਗਿਆ, ਜਿਹੜਾ ਤਾਜ਼ੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ।
ਜਿੰਨੀ ਮਰਜ਼ੀ ਆ, ਮੱਝਾਂ ਵਰਗੀ ਆ ਬਈ।
ਖੋਲ ਲਿਆ ਗੁਰਜੀਤ ਫਿਰ ਬਾਹਰ ਨੂੰ। ਤੇ 18 ਕਿਲੋ ਬਾਈ ਕਹਿੰਦਾ ਵੀ 18 ਕਿਲੋ ਮੰਨ ਲਏ ਕੋਈ ਭਰਾ, ਲੀਟਰ ਮੰਨ ਲਏ, ਲੀਟਰ ਵਾਲਾ ਮੰਨ ਲਏ।
ਲੀਟਰ ਵਾਲਾ ਮਿਲ ਲਿਆ ਬਈ, ਦੋ ਡੰਗ ਝੋ ਕੇ ਆਪਣੇ ਘਰੇ
ਹਾਂ, ਬਾਈ ਕਹਿੰਦਾ ਵੀ 18 ਲੀਟਰ ਆਪਣੇ ਘਰੋਂ ਦੋ ਟਾਈਮ ਤਿੰਨ ਟਾਈਮ ਚੋ ਕੇ ਜਿਹੜਾ ਮਰਜ਼ੀ ਭਰਾ, ਖੁੱਲੀ ਛੋਟ ਆ ਤੇ ਆਉਣ ਦੀ ਖੇਚਲ ਸੋਡੀ ਆ, ਤੇ ਪਰ ਬਾਈ ਵੱਲੋਂ ਖੁੱਲੀ ਛੋਟ ਆ। ਪਰ ਗਾਂ ਦੇਖੋ ਪਹਿਲਾਂ ਤਾਂ, ਹੌਲੀ ਤੋਰੀ ਵੀਰੇ ਮਾੜੀ ਜੀ। ਵਹਿੜ ਬਹੁਤ ਚੰਗੀ ਤੇ ਜਿਹੜਾ ਵਹਿੜ ਦਾ ਥਣ ਲੇਵਾ ਨਾ, ਅਡਰ ਕੁਆਲਿਟੀ ਆ ਗਈ ਪੂਰੀ, ਬਾਕਮਾਲ ਆ ਗਈ। ਮੋੜ ਲਿਆ ਫੇਰ ਇੱਕ ਗੇੜਾ ਕਢਾ ਦੇ ਵੀਰੇ।
ਕਢਵਾ ਦੇਣਾ ਬਈ।
ਹਾਂ, ਬੱਚੇ ਦਾ ਇਹ ਫਿਰ ਕਰਦੀਆਂ ਹੀ ਆ ਜ਼ਿਆਦੇ।
ਬੱਚੇ ਦਾ ਥੋੜਾ ਵੱਧ ਕਰਦੀ ਆ ਬੱਚੀ। ਹਾਂ, ਸਾਹੀਵਾਲ।
ਤੇ ਦੇਖੋ ਜੀ, ਬਿਲਕੁਲ ਪਿਓਰ ਐ ਬਰੀਡ ਵਾਲੀ ਸਾਹੀਵਾਲ ਹੈ। ਜੇ ਕਿਸੇ ਭਰਾ ਨੇ ਘਰੇ ਬਰੀਡ ਤੇ ਕੰਮ ਕਰਨਾ ਤੇ ਜਾਂ ਸੱਜਣੋ ਫਿਰ ਆਪਣੇ ਆਮ ਘਰਾਂ ਦੇ ਵਿੱਚ ਮੱਝਾਂ ਵਰਗੀਆਂ ਗਾਵਾਂ ਫਿਰ ਇਹਨਾਂ ਨੂੰ ਕਹਿੰਦੇ ਆ, ਕਿਉਂਕਿ ਇਹਨਾਂ ਦਾ ਦੁੱਧ ਵੀ, ਹਾਂ, ਦੁੱਧ ਦੀ ਫੈਟ ਵੀ ਵਧੀਆ ਆਉਂਦੀ ਹੋਊ ਗੁਰਜੀਤ।
ਐ ਨਹੀਂ ਬਈ, ਖਿੱਚੀ ਫਿਰਦੀ ਆ, ਵੇਖ ਲੈ, ਐ ਨਹੀਂ ਵੀ। ਹਾਂ ਹਾਂ ਬਈ, ਪੂਰੀ ਵਧੀਆ ਫੈਟ ਹੁੰਦੀ ਆ ਬਈ।
ਠੀਕ ਹੈ, ਠੀਕ ਹੈ। ਤੇ ਚਵਾਈ ਚੂਈ ਪੋਲੀ ਆ?
ਪੂਰੀ ਪੋਲੀ ਰੂ ਵਰਗੀ ਧਾਰ ਆ ਬਈ, ਜਵਾਕ ਝੋਲੇ ਭਾਂ ਦੀ।
ਅੱਛਾ, ਤੇ ਹੁਣ ਮੰਨ ਕੇ ਚੱਲ ਵੀ 18 ਲੀਟਰ ਕੰਡ ਹੈਗਾ ਜਾਣੀ ਕਿ ਭਾਵੇਂ ਕੋਈ ਚਾਰ ਡੰਗ ਚੋਲੇ ਹੈ।
ਹਾਂ, 18 ਕਿਲੋ ਕੰਡੇ ਵਾਲਾ ਉਹ ਤਿਆਰ ਆ ਬਈ ਦੁੱਧ 25 ਕਿਲੋ ਦੇਣਾ ਬੈੜ ਨੇ। ਚਾਰ ਡੰਗ ਚੋਲੇ, ਤਿੰਨ ਡੰਗ ਚੋਲੇ।
ਠੀਕ, ਚਵਾਈ ਚੂਈ ਨੂੰ ਕਿਵੇਂ, ਠੰਡੀ ਆ?
ਹਾਂ ਹਾਂ, ਪੂਰੀ ਠੰਡੀ ਸੀਲ ਆ ਬਈ।
ਠੀਕ ਹੈ, ਤੇ ਦੁੱਧ ਫਿਰ ਵਧੂਗੀ ਹੋਰ ਕਿਲੋ ਦੋ ਕਿਲੋ?
ਦੁੱਧ ਬਈ ਪਿਛਲੇ ਰੋਜ਼ 25 ਕਿਲੋ ਪਾਇਆ ਪਹਿਲੇ ਸੂਏ ਨੇ।
ਠੀਕ ਹੈ। ਲਓ ਵੀ ਸੱਜਣੋ, ਪੂਰੀ ਐਨ।
ਹਾਂ, 18 ਕਿਲੋ ਹੁਣ ਪੂਰਾ ਤਿਆਰ ਆ ਬੱਚੀ ਥੱਲੇ ਦੁੱਧ ਬਈ।
ਠੀਕ ਹੈ, ਤੇ ਹਜੇ ਮੰਨ ਕੇ ਚੱਲੋ ਚਵਾਈ ਦੇ ਵਿੱਚ ਵੀ 1 ਘੰਟਾ ਘੱਟੋ ਘੱਟ ਪਿਆ ਟਾਈਮ ਦਾ ਹੈ ਨਾ, ਤੇ 1 ਘੰਟਾ ਪਹਿਲਾਂ ਚਵਾਈ ਤੋਂ ਬਣਾ ਰਹੇ ਆ ਵੀਡੀਓ।
ਘਰ ਕੁਰ ਚੱਲ ਪਿਆ ਜਦੋਂ ਬੱਚੀ ਦਾ। ਹਾਂ, ਪਿਆ ਬਈ। ਹਾਂ, ਚਵਾਈ ਵੱਲੋਂ ਲਾਇ ਬਣ ਜਾਂਦੀ ਆ ਪੂਰੀ ਬੱਚੀ।
ਤੇ ਪੂਰੀ ਐਨ ਜਿਹੜੀ ਅਡਰ ਕੁਆਲਿਟੀ ਆ ਪੂਰੀ ਸ਼ਾਨਦਾਰ ਹੈ। ਤੇ ਜੇ ਥਣਾਂ ਦੀ ਗੱਲ ਕਰੀਏ ਤਾਂ ਆਪਾਂ ਪੂਰਾ ਬਾ ਕਮਾਲ ਥਣ ਆ ਗਿਆ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵਿਆਂ ਵਰਗਾ ਮੋਟਾ ਮੋਟਾ।
ਨੇੜੇ ਹੋ ਕੇ ਦਿਖਾ ਦੇ ਬਈ।
ਤੇ ਨਾੜਾਂ ਨੂੜਾਂ ਦੇਖੋ ਜੀ, ਐ ਮੈਂ ਕਿਹਾ ਵੀ ਕਸ਼ਮੀਰ ਦੇ ਸ਼ਾਲ ਵਾਂਗੂ ਕਢਾਈ ਕੱਢੀ ਹੈ ਜਿਵੇਂ, ਹੈਨਾ, ਐਂ ਆ, ਐ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ।
ਹਾਂ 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 ਬਈ,
ਹੱਕੀ ਕਰਾ ਦੀ ਇੱਧਰ ਨੂੰ। ਲਓ ਵੀ ਸੱਜਣੋ, ਬਾਈ ਕੋਲੇ ਨਾ ਵੈਸੇ ਦੋ ਗਾਈਆਂ ਤੇ ਪਰ ਉਹ ਵੈਸੇ ਵਿਕਰੀ ਲਈ ਇੱਕ ਹੀ ਆ, ਕਿਉਂਕਿ ਇਹਦੇ ਥੱਲੇ ਨਾ ਤਿਆਰ ਦੁੱਧ ਹੈ, ਤਿਆਰ ਦੁੱਧ ਆ 18 ਲੀਟਰ ਮੈਨ ਵਾਲਾ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ।
ਦੋ ਗਾਈਆਂ ਬਈ, ਇੱਕ ਆ ਬਈ, ਇਹ ਕੱਚੀ ਆ ਬਈ। ਹਾਂ ਹਾਂ, ਇਹ ਤਿਆਰ ਆ, ਚੋਲੇ ਬਈ।
ਪੂਰੀ ਅਡਰ ਕੁਆਲਿਟੀ ਵੀ ਸ਼ਾਨਦਾਰ ਹੈ, ਕਰਮ ਵਾਲੀ 1% ਵੀ ਨਹੀਂ ਕਿਸੇ ਪਾਸੋਂ ਖੁੰਝੀ ਅੱਜ ਦੀ ਘੜੀ, ਹੈ ਨਾ।
ਹਾਂ ਹਾਂ ਬਈ,
ਤੇ ਹਾਂ, ਸਹੀ ਗੱਲ ਆ, ਬਿਲਕੁਲ ਐ ਫੇਸ ਕੁਆਲਿਟੀ ਵੀ ਸੋਹਣੀ ਹੈ।
ਦੇਖ ਮੱਥਾ ਦੇਖ ਕਿੰਨਾ ਸੋਹਣਾ ਬੱਚੀ ਦਾ ਵੀ, ਮੂੰਹ ਦੇਖ ਕਿੰਨਾ ਸੋਹਣਾ।
ਤੇ ਜਿਵੇਂ ਆਪਾਂ ਨੂੰ ਮੰਨ ਕੇ ਚੱਲੋ ਸਾਹੀਵਾਲ ਬਰੀਡ ਦੇ ਵਿੱਚ ਜਿਹੜੀ ਚੀਜ਼ ਚਾਹੀਦੀ ਹੈ ਪ੍ਰੋਪਰ ਉਹ ਸਾਰੀ ਝਾਲਰ ਝੁੱਲਰ।
ਹਾਂ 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 ਹਾਂ, ਸਾਰੀ ਆ ਬਈ, ਝਾਲਰ ਵੇਖ ਲੈ ਮੂੰਹ।
ਤੇ ਹਾਂ, ਥਣਾ ਥੁਣਾ ਦਾ ਸਾਈਜ਼ ਹੈ ਜਿਹੜਾ ਮੋਟਾ ਥਣ ਹੁੰਦਾ ਇਹਨਾਂ ਦਾ, ਤੇ ਪੂਛ ਪਿੱਛੋਂ ਉਵੇਂ ਕਾਲੀ ਹੈਗੀ, ਜਾਣੀ ਕਿ ਪੂਰੀ ਬਰੀਡ ਵਾਲੀ ਆ।
ਹਾਂ ਹਾਂ ਬਈ, ਪੂਰੀ ਬਰੀਡ ਆ ਬਾਈ।
ਤੇ ਜੇ ਕਿਸੇ ਭਰਾ ਕੋਈ ਮੈਂਹ ਲੈਣ ਦੀ ਸੋਚਦਾ ਤੇ ਜੇ ਆਪਾਂ 18 ਕਿਲੋ ਵਾਲੀ ਮੈਂਹ ਲੱਗੇ ਗੁਰਜੀਤ ਕਿੰਨੇ ਦੀ ਆਊ?
ਹਾਂ, 2.5 ਲੱਖ ਦੀ ਆਉਂਦੀ ਆ ਬਈ 18 ਕਿਲੋ ਵਾਲੀ, 2.5 ਲੱਖ ਦੀ ਆਊਗੀ ਬਾਈ।
2.5 ਲੱਖ ਦੀ ਆਊ, ਹੈਨਾ।
ਹਾਂ
ਤੇ ਫਿਰ ਇਹ ਆਪਾਂ 2.5 ਲੱਖ ਚ ਨਹੀਂ ਦੇਣੀ, ਇਹਦਾ ਫਿਰ ਰੇਟ ਦੱਸ ਜਾਇਜ਼ ਜਾਂ ਕੋਈ।
ਹਾਂ ਹਾਂ, ਮੁੱਲ ਕਰਾਉਣ ਨੂੰ ਕਿੰਨਾ ਕਰਾਈਏ ਬੱਚੀ ਦਾ ਜੀ? 85,000 ਦੀ ਬੱਚੀ ਦੀ। ਹਾਂ ਨਾ ਬਾਈ। ਹਾਂ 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 ਬਾਈ, ਮਾਨ ਤਾਨ ਘਰੇ ਆਦਾ ਬਾਈ, ਜ਼ਰੂਰ ਕਰਾਂਗੇ ਬਾਈ ਦਾ ਕਿਸੇ ਦਾ ਵੀ।
85,000 ਦੀ, ਹਾਂ ਨਾ? ਠੀਕ ਹੈ, ਵਿੱਚ ਮਾਨਤਾਨ ਹੋ ਜੂ। ਠੀਕ ਹੈ। ਲਓ ਵੀ ਸੱਜਣੋ, ਬਿਲਕੁਲ ਨਾ ਵਾਜਬ ਜਿਹਾ ਮੁੱਲ ਕਰਿਆ, ਕਿਉਂਕਿ ਜੇ ਆਪਾਂ ਦੁੱਧ ਦਾ ਹਿਸਾਬ ਕਿਤਾਬ ਲਾਈਏ ਬਿਲਕੁਲ ਮੱਝਾਂ ਵਰਗੀ ਕੁਆਲਿਟੀ ਇਹਦੀ।
ਜੇ ਪੂਰੀ ਠੰਡੀ ਸੀ ਲਾ, ਕੋਈ ਲੱਤ ਨਹੀਂ ਚੱਕਦੀ।
ਤੇ 85,000 ਰੁਪਏ ਬਾਈ ਨੇ ਡਿਮਾਂਡ ਕਰੀ ਹੈ, ਵਿੱਚੋਂ ਮਾਨਤਾਨ ਆਏਗਾ ਇਹਦਾ ਜ਼ਰੂਰ ਕਰੂਗਾ ਬਾਈ ਕਹਿੰਦਾ।
ਹਾਂ ਹਾਂ,
ਹੱਕੀ ਮਾਰਿਆ ਇੱਧਰ ਨੂੰ ਵੀਰੇ। ਤੇ ਬਹੁਤ ਚੰਗੀ ਸਾਹੀਵਾਲ ਆ ਗਈ, ਦੂਜਾ ਸੂਆ ਆ ਗਈ ਪ੍ਰੋਪਰ। ਤੇ ਕੋਈ ਦੋ ਟਾਈਮ ਤਿੰਨ ਟਾਈਮ ਚੋਲੇ ਤੇ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ।
ਤਸੱਲੀ ਹਾਂ ਬਈ, ਆਪਣੇ ਘਰੇ ਤਿੰਨ ਡੰਗ ਚੋਵੇ। ਹਾਂ ਹਾਂ ਬਈ,
ਜਿਹੜੇ ਭਰਾ ਨੇ ਮੰਨ ਕੇ ਚੱਲ ਬਾਈ ਪੈਸੇ ਲਾਉਣਾ, ਅੱਜ ਕੱਲ੍ਹ ਪੈਸਾ ਬਣਦਾ ਬਹੁਤ ਔਖਾ।
ਆਪਣੇ ਘਰੇ ਰਵੇ ਬਈ ਤਿੰਨ ਡੰਗ, ਕੋਈ ਚੱਕਰ ਨਹੀਂ ਉਹਨੂੰ ਬਈ।
ਹਾਂ, ਤੇ ਚਲੋ ਤੁਸੀਂ ਵੀ ਖਰੀਦੀ ਆ ਪੈਸੇ ਲਾ ਕੇ ਦਿਲ ਕੱਢ ਕੇ, ਤੇ ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਅਗਲਾ ਕਰ ਸਕਦਾ।
ਹਾਂ ਹਾਂ ਬਈ, ਹਾਂ ਹਾਂ, ਪੂਰਾ ਆਪ ਤਸੱਲੀ ਕਰਕੇ ਲੈ ਕੇ ਜਾਏ ਬਾਈ ਆਪਣੇ ਘਰੇ।
ਠੀਕ ਹੈ। ਲਓ ਵੀ ਸੱਜਣੋ, ਤੇ ਜੇ ਕੋਈ ਭਰਾ ਦੂਰੋਂ ਨੇੜੋਂ ਆਵੇ ਤੇ ਕੋਈ ਮਾੜਾ ਮੋਟਾ ਵੀ ਰਹਿਣ ਰੂਹਣ ਦਾ ਕੋਈ ਚੱਕਰ ਤਾਂ ਨਹੀਂ?
ਉਹ ਕੋਈ ਚੱਕਰ ਨਹੀਂ ਵੀ, ਤਿੰਨ ਡੰਗ ਰਵੇ, ਚਾਰ ਦਿਨ ਰਵੇ, ਜਿੰਨੇ ਦਿਨ ਮਰਜ਼ੀ ਰਵੇ ਬਾਈ ਆਪਣੇ ਕੋਲ, ਤਸੱਲੀ ਪੂਰੀ ਫੁੱਲ ਕਰਕੇ ਲੈ ਕੇ ਜਾਵੇ।
ਠੀਕ ਹੈ, ਠੀਕ ਹੈ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਮਗਰੋਂ ਲਾਂਭੇ ਦੀ ਗੁੰਜਾਇਸ਼ ਕਿਸੇ ਪਸ਼ੂ, ਕਿਉਂਕਿ ਇਹ ਨਾ ਕਰਮਾਂ ਵਾਲੀਆਂ ਸਾਹਾਂ ਵਾਲੀਆਂ ਚੀਜ਼ਾਂ ਆ ਜਾਂਦੀਆਂ।
ਹਾਂ, ਮਗਰੋਂ ਲਾਂਭਾ ਨਹੀਂ। ਹਾਂ ਹਾਂ, ਸਾਹ ਵਾਲੀ ਚੀਜ਼ ਦਾ ਵੀ ਕੋਈ ਗਾਰੰਟੀ ਨਹੀਂ ਹੁੰਦੀ।
ਹਾਂ, ਤੇ ਬੰਦੇ ਦੀ ਕੋਈ ਗਰੰਟੀ ਨਹੀਂ, ਪਰ ਵੈਸੇ ਕਰਮਾਂ ਵਾਲੀ ਦੀ ਉਮਰ ਲੰਮੀ ਹੋਵੇ।
ਹਾਂ, ਬੰਦੇ ਦੀ
ਬਹੁਤ ਚੰਗੀ ਗਾਂ ਆ ਗਈ, ਦੁੱਧ ਦੇ ਪੱਖ ਨੂੰ ਵੀ ਬਹੁਤ ਚੰਗੀ ਆ ਤੇ ਬਰੀਡ ਵਾਲਾ ਪੱਖ ਵੀ ਚੰਗਾ ਆ ਗਿਆ।
ਗਾਂ ਨੂੰ ਬਰੀਡ ਤੇ ਕੰਮ ਕਰਨਾ।
ਜੇ ਕਿਸੇ ਭਰਾ ਨੇ ਵਧੀਆ, ਅੱਜ ਕੱਲ੍ਹ ਤਾਂ ਸਾਹੀਵਾਲ ਦੇ ਸੀਮਨ ਬਹੁਤ ਵਧੀਆ ਆ ਰਹੇ ਆ, ਜਾਣੀ ਕਿ ਹਰੇਕ ਚੀਜ਼ ਦਾ ਵਧੀਆ ਕੁਆਲਿਟੀ ਦਾ ਪੈਸੇ ਲਾ ਕੇ ਮਿਲਦੀ ਕੋਈ ਮਿਲਦੀ ਆ।
ਹਾਂ ਹਾਂ ਬਈ, ਹੂੰ, ਜਿਵੇਂ ਮਰਜ਼ੀ ਹੱਥ
ਪਰ ਬਾਈ ਨੇ ਬਿਲਕੁਲ ਜਾਇਜ਼ ਜੀ ਡਿਮਾਂਡ ਕਰੀ ਆ। ਸੀਲ ਸਾਊ ਗਾਂ ਤੇ 18 ਲੀਟਰ ਦੁੱਧ ਤਿਆਰ ਚੋਣ ਵਾਲਾ।
ਜਿਵੇਂ ਮਰਜੀ ਲੈ। ਉਹਦੇ ਤਾਂ ਕੈਮਰੇ ਦਾ ਥੋੜਾ ਜਿਹਾ ਕਰਦੀ ਆ।
ਜਿਹੜੇ ਭਰਾ ਦੇ ਪਸੰਦ ਹੋਈ ਸੱਜਣੋ, ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ ਤੇ ਆਪਾਂ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਦੇ ਆ।
ਹਾਂ ਹਾਂ, ਇਧਰ ਮਾਰ ਦੋ, ਇਧਰ ਮਈਆਂ ਤੇ।
ਹਾਂ, ਕਿਉਂਕਿ ਮੱਝਾਂ ਬਾਈ ਕੋਲੇ ਬਹੁਤ ਚੰਗੀਆਂ ਆਉਂਦੀਆਂ ਤੇ ਹਰ ਵਕਤ ਹੁਣ ਵੀ ਬਾਈ ਦੇ ਫਾਰਮ ਤੇ ਮੰਨ ਕੇ ਚੱਲੋ ਸੱਜਣੋ 8-10 ਮੱਝਾਂ ਝੋਟੀ ਦੀਆਂ ਖੜੀਆਂ, ਕੰਧ ਰਗੀਆਂ ਸੱਜਣਾ ਮੱਝਾਂ ਬਿਲਕੁਲ।
ਹਲੇ 8-9 ਮਈਆਂ ਮਗਰ ਖੜੀਆਂ ਬਈ, ਸੱਜਣਾ ਚੀਜ਼ਾਂ ਵਾ ਬਈ।
ਅਡਰ ਕੁਆਲਟੀਆਂ ਦੇਖੋ ਇਹਨਾਂ ਦੀਆਂ, ਬਹੁਤ ਸੋਹਣੀਆਂ। ਕਿਸੇ ਦਿਨ ਆਪਾਂ ਫੇਰ ਬਣਾਵਾਂਗੇ ਮੱਝਾਂ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਖਾਸ ਮੇਨ ਸਾਹੀਵਾਲ ਗਾਂ ਸੀਗੀ, ਤਾਜੀ ਸੂਈ ਸਵਾਈ, ਤੇ ਇੱਕ ਹੈਗੀ ਆ ਬਾਈ ਕੋਲੇ ਕੱਚੀ ਗਾਂ।
ਬੱਚੀ ਆ ਬਈ। ਹਾਂ, ਕੱਚੀ ਬੈੜ
ਕਈ ਵਾਰੀ ਕੋਈ ਭਰਾ ਘਰੇ ਲਿਜਾ ਕੇ 20-25 ਦਿਨ ਸਾਂਭ ਕੇ ਹੈਨਾ, ਤੇ ਅਗਲਾ ਕਹਿੰਦਾ ਜੀ ਜੂ ਲਾ ਜਾਂਦੀ ਆ।
ਸਾਂਭ ਲੂ ਤਾਂ ਕੋਈ ਚੱਕਰ ਨਹੀਂ। ਹਾਂ ਬਈ, ਹਾਂ ਹਾਂ,
ਤੇ ਗੁਰਜੀਤ, ਇਹਦੀ ਦੱਸੀ ਕੀ ਡਿਟੇਲ ਆ ਵੀਰੇ ਸਾਹੀਵਾਲ ਦੀ?
ਇਹ ਬਈ ਮਹੀਨੇ ਦੀ ਕੱਚੀ ਆ ਬੈੜ।
ਮਹੀਨੇ ਦੀ ਕੱਚੀ ਆ ਹੈ।
ਹਾਂ ਹਾਂ,
ਤੇ ਕਿੰਨਾ ਦੁੱਧ ਪਾਇਆ ਇਹਦਾ ਪਿਛਲੇ ਸੂਏ?
20 ਕਿਲੋ ਦਾ ਤਾਂ ਪਾਇਆ ਬਈ ਇਹਨੇ।
ਇਹਦਾ ਵੈੜ ਦਾ ਹੈ।
ਹਾਂ, 20 ਕਿਲੋ ਦਾ ਪਾਇਆ, ਠੰਡੀ ਸੀਲ ਇੱਕੋ ਜਿਹੇ ਆ ਲੈ।
ਲਓ ਵੀ ਸੱਜਣੋ, ਕੱਦ ਕਾਠ ਦੋਨਾਂ ਦੇ ਇੱਕੋ ਜਿਹਾ ਕਰਮਾਂ ਦੇ, ਪਰ ਜਿਹੜੀ ਇਹਦੀ ਅਡਰ ਕੁਆਲਿਟੀ ਆ ਗਈ, ਇਹਦੀ ਵੀ ਕਰਮ ਵਾਲੀ ਦੀ ਪੂਰੀ ਐਨ ਸ਼ਾਨਦਾਰ ਇੱਕ ਨੰਬਰ ਆ ਗਈ।
ਹਾਂ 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 ਹਾਂ,
ਥਣ ਥੁਣ ਦਾ ਸਾਈਜ਼ ਨਾ ਦੇਖੋ, ਇਹ ਨਾੜਾਂ ਨੂੜਾਂ ਬਹੁਤ ਮੋਟੀਆਂ ਤੇ ਹਜੇ ਇੱਕ ਮਹੀਨੇ ਦੀ ਕੱਚੀ ਹੈ।
ਥਣ ਵੇਖ, ਇੱਕ ਮਹੀਨੇ ਦੀ ਕੱਚੀ ਆ ਬਈ ਬੱਚੀ ਇਹ।
ਤੇ ਦੁੱਧ ਕਿੰਨਾ ਕੁ ਪਾ ਦੂ ਤੇਰੇ ਹਿਸਾਬ ਨਾਲ ਐਤਕੀ ਇਹ ਵੀਰੇ? ਕਿਉਂਕਿ ਸੰਭੀ ਠੀਕ ਹੈ, 23-24 ਕਿਲੋ ਦੁੱਧ ਪਾ ਦੂਗੀ ਹੈ।
23-24 ਕਿਲੋ ਤਾਂ ਪਾਊਗੀ ਬਈ ਬੱਚੀ ਆਰਾਮ ਨਾਲ। ਹਾਂ ਹਾਂ ਬਈ,
ਤੇ ਪੂਰੀ ਐਨ ਸੰਭੀ ਵੀ ਚੰਗੀ ਨਿੱਗਰ ਨਰੋਈ ਗਾਂ। ਜੇ ਕਿਸੇ ਭਰਾ ਨੇ ਸੱਜਣੋ, ਤੇ ਬਹੁਤ ਵੀਰਾਂ ਦੇ ਫੋਨ ਆਉਂਦੇ ਆ ਵੀ ਕੋਈ ਕੱਚੀ ਵਹਿੜ ਹੋਵੇ ਆਪਾਂ ਸਾਂਭ ਲਾਂਗੇ।
ਹਾਂ ਹਾਂ, ਦੋਨੇ ਜਵਾਨ ਬੱਚੀਆਂ ਐ ਨਹੀਂ ਬਈ ਮੌਲੀਆਂ ਗਾਈਆਂ।
ਹਾਂ, ਸਹੀ ਗੱਲ ਆ। ਪਿਓਰ ਸਾਹੀਵਾਲ ਦੇ ਵਿੱਚ ਆ ਗਈ, ਥੱਲੇ ਧੁੰਨੀ ਧਾਨੀ, ਮੂਹਰੇ ਝਾਲਰ ਤੇ ਬਾਡੀ weight ਆ ਜਿਹੜਾ ਵਹਿੜ ਦਾ ਬਹੁਤ ਸੋਹਣਾ, ਅਡਰ ਕੁਆਲਿਟੀ ਪੂਰੀ ਐ। ਮੈਂ ਕਿਹਾ ਵੀ ਕਰਮ ਵਾਲੀ ਜਿੱਦੇ ਤਿਆਰੀ ਆ ਗਈ, ਜੇ ਬਿਲਕੁਲ ਐਨ ਦਿਨਾਂ ਤੇ ਹੋਈ ਨਾ ਇੱਕ ਦੋ ਦਿਨ ਤੇ, ਕਿਉਂਕਿ ਬਹੁਤ ਸੋਹਣੀ ਅਡਰ ਕੁਆਲਿਟੀ ਦੇਖੋ, ਐ ਰਬੜ ਵਾਂਗੂ ਵੱਧਦੀ ਹੈ ਨਾ।
ਹਲੇ ਤਾਂ ਕਿੱਥੇ ਲੜ ਪਏ ਆ ਬੱਚੀ ਦੇ ਬਈ। ਲੈ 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 ਦੇਖ। ਹਾਂ, ਪਾਊਗੀ ਬਈ, ਪਾਊਗੀ।
23-24 ਕਿਲੋ ਦੁੱਧ ਪਾ ਦੂ। ਤੇ ਇਹਦੀ ਡਿਮਾਂਡ ਫਿਰ ਫੋਨ ਤੇ ਹੋ ਜੂ ਕਿ?
ਇਹਦੀ ਫੋਨ ਤੇ ਕਰਾਂਗੇ ਬਈ।
ਠੀਕ ਹੈ, ਨੰਬਰ ਬੋਲ ਦਿਆ ਉਹਦਾ।
ਹਾਂ, 98781 82528 ਬਈ।
ਹਾਂਜੀ, ਠੀਕ ਹੈ। ਲਓ ਵੀ ਸੱਜਣੋ, ਜਿਹੜਾ ਵੀ ਪਸ਼ੂ ਤੁਹਾਡੇ ਫਿੱਟ ਹੋਇਆ ਤੇ ਤਸੱਲੀ ਨਾਲ ਪਰਖ ਤੁਸੀਂ ਕਰਨੀ ਹੈ। ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ ਤੇ ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ ਤੇ ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।